ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ Global Punjabtv. ਨਵੀਂ ਦਿੱਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਇਲੀਗਲ ਬੈਟਿੰਗ ਐਪ ਨਾਲ ਜੁੜੇ ਮਨੀ ਲਾਂਡਰਿੰਗ, ਯਾਨੀ ਕਿ ਪੈਸੇ ਦੇ ਘਪਲਿਆਂ ਦੇ ਕੇਸ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਦੀ ਪ੍ਰਾਪਰਟੀਆਂ ਜੁੜੀਆਂ ਨੇ। ਇਸ ਕੇਸ ਦੀ ਕੁੱਲ ਰਕਮ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਈਡੀ ਵੱਲੋਂ ਜਿਨ੍ਹਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਫਾਰਮਰ ਇੰਡੀਅਨ ਕ੍ਰਿਕਟ ਦੇ ਵੱਡੇ ਖਿਡਾਰੀ ਯੁਵਰਾਜ ਸਿੰਘ, ਰੋਬਿਨ ਉਥੱਪਾ ਸ਼ਾਮਿਲ ਨੇ। ਇਸ ਤੋਂ ਇਲਾਵਾ ਤ੍ਰਿਣਮੂਲ congress ਦੀ ਐਮਪੀ ਮਿਮੀ ਚੱਕਰਵਰਤੀ ਤੇ ਨਾਲ ਹੀ ਬਾਲੀਵੁੱਡ ਦੇ ਕਈ ਮਸ਼ਹੂਰ ਐਕਟਰ ਜਿਵੇਂ ਕਿ ਸੋਨੂ ਸੂਦ, ਇਹੋ ਜਿਹੇ ਨਾਮ ਸ਼ਾਮਿਲ ਨੇ। ਇਸ ਤੋਂ ਇਲਾਵਾ ਐਕਟਰ ਨੇਹਾ ਸ਼ਰਮਾ, ਮਾਡਲ ਉਰਵਸ਼ੀ ਰੌਤਾਲਾ, ਉਹਨਾਂ ਦੇ ਮਾਤਾ ਜੀ ਤੇ ਨਾਲ ਹੀ ਬੰਗਾਲੀ ਐਕਟਰ ਅੰਕੁਸ਼ ਹਾਜ਼ਰਾ ਦੀ ਪ੍ਰਾਪਰਟੀਆਂ ਵੀ ਇਸ ਐਕਸ਼ਨ ਦਾ ਹਿੱਸਾ ਬਣ ਚੁੱਕੀਆਂ ਨੇ। ਸੂਤਰਾਂ ਦਾ ਕਹਿਣਾ ਹੈ ਕਿ ਐਕਟਰ ਸੋਨੂ ਸੂਦ ਦੀ ਲਗਭਗ ਇੱਕ ਕਰੋੜ ਰੁਪਏ ਦੀ ਸੰਪਤੀਆਂ ਜੁੜੀਆਂ ਹੋਈਆਂ ਨੇ। ਸੋਨੂ ਸੂਦ ਤੋਂ ਇਲਾਵਾ ਮਿਮੀ ਚੱਕਰਵਰਤੀ ਦੀ ਤਕਰੀਬਨ ਉਣੰਜਾ ਲੱਖ, ਯੁਵਰਾਜ ਸਿੰਘ ਦੀ ਦੋ ਪੁਆਇੰਟ ਪੰਜ ਕਰੋੜ, ਨੇਹਾ ਸ਼ਰਮਾ ਦੀ ਲਗਭਗ ਇੱਕ ਪੁਆਇੰਟ ਛੱਬੀ ਕਰੋੜ, ਰੋਬਿਨ ਉਥੱਪਾ ਦੀ ਅੱਠ ਪੁਆਇੰਟ ਛੱਬੀ ਲੱਖ, ਅੰਕੁਸ਼ ਹਾਜ਼ਰਾ ਦੀ ਸੰਤਾਲੀ ਲੱਖ ਤੇ ਉਰਵਸ਼ੀ ਰੌਟਾਲਾ ਦੀ ਮਾਤਾ ਜੀ ਦੀ ਲਗਭਗ ਦੋ ਪੁਆਇੰਟ ਦੋ ਕਰੋੜ ਰੁਪਏ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ। ਈਡੀ ਨੇ ਇਹ ਇਨਵੈਸਟੀਗੇਸ਼ਨ ਵੱਖ-ਵੱਖ ਸਟੇਟ ਪੁਲਿਸ ਏਜੰਸੀਜ਼ ਵੱਲੋਂ ਦਰਜ ਐਫ I Rs ਦੇ ਆਧਾਰ ਤੇ ਸ਼ੁਰੂ ਕੀਤੀ ਸੀ। ਇਹ ਐਫ I Rs ਇੱਕ ਇਲੀਗਲ ਆਫਸ਼ੋਰ ਬੈਟਿੰਗ ਪਲੇਟਫਾਰਮ, ਯਾਨੀ ਕਿ ਇੱਕ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਦੇ ਪਲੇਟਫਾਰਮ ਹੈ ਵਨ ਐਕਸ ਬੈਟ, ਉਸ ਦੇ ਆਪਰੇਟਰਸ ਖਿਲਾਫ ਦਰਜ ਹੋਈਆਂ ਸਨ। ਈਡੀ ਦੇ ਮੁਤਾਬਿਕ ਵਨ ਐਕਸ ਬੈਟ ਤੇ ਇਸ ਦੇ ਨਾਲ ਜੁੜੇ ਹੋਰ ਬ੍ਰਾਂਡਸ ਜਿਵੇਂ ਕਿ ਵਨ ਐਕਸ ਬੈਟ ਤੇ ਵਨ ਐਕਸ ਬੈਟ ਸਪੋਰਟਿੰਗ ਲਾਈਨਸ, ਇਹ ਸਾਰੇ ਪਲੇਟਫਾਰਮ ਪੂਰੇ ਦੇਸ਼ ਵਿੱਚ ਗੈਰ ਕਾਨੂੰਨੀ ਆਨਲਾਈਨ ਬੈਟਿੰਗ ਤੇ ਜੂਏ ਦੇ ਆਪਰੇਸ਼ਨਸ ਨੂੰ ਪ੍ਰਮੋਟ ਕਰ ਰਹੇ ਸਨ। ਏਜੰਸੀ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਹ ਸਾਰੀ ਅਟੈਚਡ ਪ੍ਰਾਪਰਟੀਆਂ ਜੋ ਹੈਗੀਆਂ ਨੇ, ਉਹ ਪ੍ਰੋਸੀਡਸ ਆਫ ਕ੍ਰਾਈਮ ਨੇ। ਇਹਦਾ ਮਤਲਬ ਹੈ ਵੀ ਪੀਐਮਐਲਏ ਕਾਨੂੰਨ ਦੇ ਤਹਿਤ ਇਲੀਗਲ ਕਮਾਈ ਵਿੱਚ ਆ ਜਾਂਦੀਆਂ ਨੇ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਬਾਰੇ ਵੀ ਤੁਹਾਨੂੰ ਦੱਸ ਦਈਏ ਵੀ ਬੀਤੀ ਤਰੀਕ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਈਡੀ ਵੱਲੋਂ ਗਿਆਰਾਂ ਪੁਆਇੰਟ ਚੌਦਾਂ ਕਰੋੜ ਦੀ ਸੰਪਤੀਆਂ ਬਰਾਮਦ ਕਰ ਲਿੱਤੀਆਂ ਗਈਆਂ ਸੀ। ਇਹ ਸੰਪਤੀਆਂ ਜੋ ਹੈ ਉਹ ਕ੍ਰਿਕਟ ਦੇ ਵੱਡੇ ਖਿਡਾਰੀ ਸ਼ਿਖਰ ਧਵਨ ਤੇ ਸੁਰੇਸ਼ ਰਾਇਨਾ ਦੀ ਦੱਸੀਆਂ ਗਈਆਂ ਸੀ। ਸਾਰੇ ਸੈਲੀਬ੍ਰਿਟੀਜ਼ ਜੋ ਹੈ, ਇਹਨਾਂ ਨੂੰ ਪਹਿਲਾਂ ਹੀ ਈਡੀ ਵੱਲੋਂ ਪੁੱਛਗਿੱਛ ਲਈ ਬੁਲਾਇਆ ਜਾ ਚੁੱਕਾ ਹੈ। ਇਸ ਤਰ੍ਹਾਂ illegal betting app one X bet ਜਿਹੋ ਜਿਹਾ ਐਪ, ਇਹਦੇ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਵਿੱਚ ਈਡੀ ਦੀ ਕਾਰਵਾਈ ਲਗਾਤਾਰ ਵੱਧ ਰਹੀ ਹੈ ਤੇ ਅਗਲੇ ਦਿਨਾਂ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
ਇਹੋ ਜਿਹੇ ਹੋਰ ਮੁੱਦਿਆਂ ਲਈ ਦੇਖਦੇ ਰਹੋ ਜੀ ਗਲੋਬਲ ਪੰਜਾਬ ਟੀਵੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ ਗਲੋਬਲ ਪੰਜਾਬ ਟੀਵੀ। ਨਵੀਂ ਦਿੱਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਇਲੀਗਲ ਬੈਟਿੰਗ ਐਪ ਨਾਲ ਜੁੜੇ ਮਨੀ ਲਾਂਡਰਿੰਗ, ਯਾਨੀ ਕਿ ਪੈਸੇ ਦੇ ਘਪਲਿਆਂ ਦੇ ਕੇਸ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਦੀ ਪ੍ਰਾਪਰਟੀਆਂ ਜੁੜੀਆਂ ਨੇ। ਇਸ ਕੇਸ ਦੀ ਕੁੱਲ ਰਕਮ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਈਡੀ ਵੱਲੋਂ ਜਿਨ੍ਹਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਫਾਰਮਰ ਇੰਡੀਅਨ ਕ੍ਰਿਕਟ ਦੇ ਵੱਡੇ ਖਿਡਾਰੀ ਯੁਵਰਾਜ ਸਿੰਘ, ਰੋਬਿਨ ਉਥੱਪਾ ਸ਼ਾਮਿਲ ਨੇ। ਇਸ ਤੋਂ ਇਲਾਵਾ ਤ੍ਰਿਣਮੂਲ congress ਦੀ ਐਮਪੀ ਮਿਮੀ ਚੱਕਰਵਰਤੀ ਤੇ ਨਾਲ ਹੀ ਬਾਲੀਵੁੱਡ ਦੇ ਕਈ ਮਸ਼ਹੂਰ ਐਕਟਰ ਜਿਵੇਂ ਕਿ ਸੋਨੂ ਸੂਦ, ਇਹੋ ਜਿਹੇ ਨਾਮ ਸ਼ਾਮਿਲ ਨੇ। ਇਸ ਤੋਂ ਇਲਾਵਾ ਐਕਟਰ ਨੇਹਾ ਸ਼ਰਮਾ, ਮਾਡਲ ਉਰਵਸ਼ੀ ਰੌਤਾਲਾ, ਉਹਨਾਂ ਦੇ ਮਾਤਾ ਜੀ ਤੇ ਨਾਲ ਹੀ ਬੰਗਾਲੀ ਐਕਟਰ ਅੰਕੁਸ਼ ਹਾਜ਼ਰਾ ਦੀ ਪ੍ਰਾਪਰਟੀਆਂ ਵੀ ਇਸ ਐਕਸ਼ਨ ਦਾ ਹਿੱਸਾ ਬਣ ਚੁੱਕੀਆਂ ਨੇ। ਸੂਤਰਾਂ ਦਾ ਕਹਿਣਾ ਹੈ ਕਿ ਐਕਟਰ ਸੋਨੂ ਸੂਦ ਦੀ ਲਗਭਗ ਇੱਕ ਕਰੋੜ ਰੁਪਏ ਦੀ ਸੰਪਤੀਆਂ ਜੁੜੀਆਂ ਹੋਈਆਂ ਨੇ। ਸੋਨੂ ਸੂਦ ਤੋਂ ਇਲਾਵਾ ਮਿਮੀ ਚੱਕਰਵਰਤੀ ਦੀ ਤਕਰੀਬਨ ਉਣੰਜਾ ਲੱਖ, ਯੁਵਰਾਜ ਸਿੰਘ ਦੀ ਦੋ ਪੁਆਇੰਟ ਪੰਜ ਕਰੋੜ, ਨੇਹਾ ਸ਼ਰਮਾ ਦੀ ਲਗਭਗ ਇੱਕ ਪੁਆਇੰਟ ਛੱਬੀ ਕਰੋੜ, ਰੋਬਿਨ ਉਥੱਪਾ ਦੀ ਅੱਠ ਪੁਆਇੰਟ ਛੱਬੀ ਲੱਖ, ਅੰਕੁਸ਼ ਹਾਜ਼ਰਾ ਦੀ ਸੰਤਾਲੀ ਲੱਖ ਤੇ ਉਰਵਸ਼ੀ ਰੌਟਾਲਾ ਦੀ ਮਾਤਾ ਜੀ ਦੀ ਲਗਭਗ ਦੋ ਪੁਆਇੰਟ ਦੋ ਕਰੋੜ ਰੁਪਏ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ। ਈਡੀ ਨੇ ਇਹ ਇਨਵੈਸਟੀਗੇਸ਼ਨ ਵੱਖ-ਵੱਖ ਸਟੇਟ ਪੁਲਿਸ ਏਜੰਸੀਜ਼ ਵੱਲੋਂ ਦਰਜ ਐਫ I Rs ਦੇ ਆਧਾਰ ਤੇ ਸ਼ੁਰੂ ਕੀਤੀ ਸੀ। ਇਹ ਐਫ I Rs ਇੱਕ ਇਲੀਗਲ ਆਫਸ਼ੋਰ ਬੈਟਿੰਗ ਪਲੇਟਫਾਰਮ, ਯਾਨੀ ਕਿ ਇੱਕ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਦੇ ਪਲੇਟਫਾਰਮ ਹੈ ਵਨ ਐਕਸ ਬੈਟ, ਉਸ ਦੇ ਆਪਰੇਟਰਸ ਖਿਲਾਫ ਦਰਜ ਹੋਈਆਂ ਸਨ। ਈਡੀ ਦੇ ਮੁਤਾਬਿਕ ਵਨ ਐਕਸ ਬੈਟ ਤੇ ਇਸ ਦੇ ਨਾਲ ਜੁੜੇ ਹੋਰ ਬ੍ਰਾਂਡਸ ਜਿਵੇਂ ਕਿ ਵਨ ਐਕਸ ਬੈਟ ਤੇ ਵਨ ਐਕਸ ਬੈਟ ਸਪੋਰਟਿੰਗ ਲਾਈਨਸ, ਇਹ ਸਾਰੇ ਪਲੇਟਫਾਰਮ ਪੂਰੇ ਦੇਸ਼ ਵਿੱਚ ਗੈਰ ਕਾਨੂੰਨੀ ਆਨਲਾਈਨ ਬੈਟਿੰਗ ਤੇ ਜੂਏ ਦੇ ਆਪਰੇਸ਼ਨਸ ਨੂੰ ਪ੍ਰਮੋਟ ਕਰ ਰਹੇ ਸਨ। ਏਜੰਸੀ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਹ ਸਾਰੀ ਅਟੈਚਡ ਪ੍ਰਾਪਰਟੀਆਂ ਜੋ ਹੈਗੀਆਂ ਨੇ, ਉਹ ਪ੍ਰੋਸੀਡਸ ਆਫ ਕ੍ਰਾਈਮ ਨੇ। ਇਹਦਾ ਮਤਲਬ ਹੈ ਵੀ ਪੀਐਮਐਲਏ ਕਾਨੂੰਨ ਦੇ ਤਹਿਤ ਇਲੀਗਲ ਕਮਾਈ ਵਿੱਚ ਆ ਜਾਂਦੀਆਂ ਨੇ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਬਾਰੇ ਵੀ ਤੁਹਾਨੂੰ ਦੱਸ ਦਈਏ ਵੀ ਬੀਤੀ ਤਰੀਕ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਈਡੀ ਵੱਲੋਂ ਗਿਆਰਾਂ ਪੁਆਇੰਟ ਚੌਦਾਂ ਕਰੋੜ ਦੀ ਸੰਪਤੀਆਂ ਬਰਾਮਦ ਕਰ ਲਿੱਤੀਆਂ ਗਈਆਂ ਸੀ। ਇਹ ਸੰਪਤੀਆਂ ਜੋ ਹੈ, ਉਹ ਕ੍ਰਿਕਟ ਦੇ ਵੱਡੇ ਖਿਡਾਰੀ ਸ਼ਿਖਰ ਧਵਨ ਤੇ ਸੁਰੇਸ਼ ਰਾਇਨਾ ਦੀ ਦੱਸੀਆਂ ਗਈਆਂ ਸੀ। ਸਾਰੇ ਸੈਲੀਬ੍ਰਿਟੀਜ਼ ਜੋ ਹੈ, ਇਹਨਾਂ ਨੂੰ ਪਹਿਲਾਂ ਹੀ ਈਡੀ ਵੱਲੋਂ ਪੁੱਛਗਿੱਛ ਲਈ ਬੁਲਾਇਆ ਜਾ ਚੁੱਕਾ ਹੈ। ਇਸ ਤਰ੍ਹਾਂ ਇਲੀਗਲ ਬੈਟਿੰਗ ਐਪ ਵਨ ਐਕਸ ਬੈਟ ਜਿਹੋ ਜਿਹਾ ਐਪ, ਇਹਦੇ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਵਿੱਚ ਈਡੀ ਦੀ ਕਾਰਵਾਈ ਲਗਾਤਾਰ ਵੱਧ ਰਹੀ ਹੈ ਤੇ ਅਗਲੇ ਦਿਨਾਂ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ।
ਇਹੋ ਜਿਹੇ ਹੋਰ ਮੁੱਦਿਆਂ ਲਈ ਦੇਖਦੇ ਰਹੋ ਜੀ ਗਲੋਬਲ ਪੰਜਾਬ ਟੀਵੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਹਾਂ ਦਵਸੀਰਤ ਕੌਰ ਤੇ ਤੁਸੀਂ ਦੇਖ ਰਹੇ ਹੋ ਜੀ ਗਲੋਬਲ ਪੰਜਾਬ ਟੀਵੀ। ਨਵੀਂ ਦਿੱਲੀ ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਇਨਫੋਰਸਮੈਂਟ ਡਾਇਰੈਕਟੋਰੇਟ ਦੇ ਇਲੀਗਲ ਬੈਟਿੰਗ ਐਪ ਨਾਲ ਜੁੜੇ ਮਨੀ ਲਾਂਡਰਿੰਗ, ਯਾਨੀ ਕਿ ਪੈਸੇ ਦੇ ਘਪਲਿਆਂ ਦੇ ਕੇਸ ਵਿੱਚ ਕਈ ਮਸ਼ਹੂਰ ਸ਼ਖਸੀਅਤਾਂ ਦੀ ਪ੍ਰਾਪਰਟੀਆਂ ਜੁੜੀਆਂ ਨੇ। ਇਸ ਕੇਸ ਦੀ ਕੁੱਲ ਰਕਮ ਹਜ਼ਾਰ ਕਰੋੜ ਰੁਪਏ ਤੋਂ ਵੱਧ ਦੱਸੀ ਜਾ ਰਹੀ ਹੈ। ਈਡੀ ਵੱਲੋਂ ਜਿਨ੍ਹਾਂ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ, ਉਹਨਾਂ ਵਿੱਚ ਫਾਰਮਰ ਇੰਡੀਅਨ ਕ੍ਰਿਕਟ ਦੇ ਵੱਡੇ ਖਿਡਾਰੀ ਯੁਵਰਾਜ ਸਿੰਘ, ਰੋਬਿਨ ਉਥੱਪਾ ਸ਼ਾਮਿਲ ਨੇ। ਇਸ ਤੋਂ ਇਲਾਵਾ ਤ੍ਰਿਣਮੂਲ congress ਦੀ ਐਮਪੀ ਮਿਮੀ ਚੱਕਰਵਰਤੀ ਤੇ ਨਾਲ ਹੀ ਬਾਲੀਵੁੱਡ ਦੇ ਕਈ ਮਸ਼ਹੂਰ ਐਕਟਰ ਜਿਵੇਂ ਕਿ ਸੋਨੂ ਸੂਦ, ਇਹੋ ਜਿਹੇ ਨਾਮ ਸ਼ਾਮਿਲ ਨੇ। ਇਸ ਤੋਂ ਇਲਾਵਾ ਐਕਟਰ ਨੇਹਾ ਸ਼ਰਮਾ, ਮਾਡਲ ਉਰਵਸ਼ੀ ਰੌਤਾਲਾ, ਉਹਨਾਂ ਦੇ ਮਾਤਾ ਜੀ ਤੇ ਨਾਲ ਹੀ ਬੰਗਾਲੀ ਐਕਟਰ ਅੰਕੁਸ਼ ਹਾਜ਼ਰਾ ਦੀ ਪ੍ਰਾਪਰਟੀਆਂ ਵੀ ਇਸ ਐਕਸ਼ਨ ਦਾ ਹਿੱਸਾ ਬਣ ਚੁੱਕੀਆਂ ਨੇ। ਸੂਤਰਾਂ ਦਾ ਕਹਿਣਾ ਹੈ ਕਿ ਐਕਟਰ ਸੋਨੂ ਸੂਦ ਦੀ ਲਗਭਗ ਇੱਕ ਕਰੋੜ ਰੁਪਏ ਦੀ ਸੰਪਤੀਆਂ ਜੁੜੀਆਂ ਹੋਈਆਂ ਨੇ। ਸੋਨੂ ਸੂਦ ਤੋਂ ਇਲਾਵਾ ਮਿਮੀ ਚੱਕਰਵਰਤੀ ਦੀ ਤਕਰੀਬਨ ਉਣੰਜਾ ਲੱਖ, ਯੁਵਰਾਜ ਸਿੰਘ ਦੀ ਦੋ ਪੁਆਇੰਟ ਪੰਜ ਕਰੋੜ, ਨੇਹਾ ਸ਼ਰਮਾ ਦੀ ਲਗਭਗ ਇੱਕ ਪੁਆਇੰਟ ਛੱਬੀ ਕਰੋੜ, ਰੋਬਿਨ ਉਥੱਪਾ ਦੀ ਅੱਠ ਪੁਆਇੰਟ ਛੱਬੀ ਲੱਖ, ਅੰਕੁਸ਼ ਹਾਜ਼ਰਾ ਦੀ ਸੰਤਾਲੀ ਲੱਖ ਤੇ ਉਰਵਸ਼ੀ ਰੌਟਾਲਾ ਦੀ ਮਾਤਾ ਜੀ ਦੀ ਲਗਭਗ ਦੋ ਪੁਆਇੰਟ ਦੋ ਕਰੋੜ ਰੁਪਏ ਦੀ ਪ੍ਰਾਪਰਟੀਆਂ ਅਟੈਚ ਕੀਤੀਆਂ ਗਈਆਂ ਨੇ। ਈਡੀ ਨੇ ਇਹ ਇਨਵੈਸਟੀਗੇਸ਼ਨ ਵੱਖ-ਵੱਖ ਸਟੇਟ ਪੁਲਿਸ ਏਜੰਸੀਜ਼ ਵੱਲੋਂ ਦਰਜ ਐਫ I Rs ਦੇ ਆਧਾਰ ਤੇ ਸ਼ੁਰੂ ਕੀਤੀ ਸੀ। ਇਹ ਐਫ I Rs ਇੱਕ ਇਲੀਗਲ ਆਫਸ਼ੋਰ ਬੈਟਿੰਗ ਪਲੇਟਫਾਰਮ, ਯਾਨੀ ਕਿ ਇੱਕ ਗੈਰ ਕਾਨੂੰਨੀ ਆਨਲਾਈਨ ਸੱਟੇਬਾਜ਼ੀ ਦੇ ਪਲੇਟਫਾਰਮ ਹੈ ਵਨ ਐਕਸ ਬੈਟ, ਉਸ ਦੇ ਆਪਰੇਟਰਸ ਖਿਲਾਫ ਦਰਜ ਹੋਈਆਂ ਸਨ। ਈਡੀ ਦੇ ਮੁਤਾਬਿਕ ਵਨ ਐਕਸ ਬੈਟ ਤੇ ਇਸ ਦੇ ਨਾਲ ਜੁੜੇ ਹੋਰ ਬ੍ਰਾਂਡਸ ਜਿਵੇਂ ਕਿ ਵਨ ਐਕਸ ਬੈਟ ਤੇ ਵਨ ਐਕਸ ਬੈਟ ਸਪੋਰਟਿੰਗ ਲਾਈਨਸ, ਇਹ ਸਾਰੇ ਪਲੇਟਫਾਰਮ ਪੂਰੇ ਦੇਸ਼ ਵਿੱਚ ਗੈਰ ਕਾਨੂੰਨੀ ਆਨਲਾਈਨ ਬੈਟਿੰਗ ਤੇ ਜੂਏ ਦੇ ਆਪਰੇਸ਼ਨਸ ਨੂੰ ਪ੍ਰਮੋਟ ਕਰ ਰਹੇ ਸਨ। ਏਜੰਸੀ ਨੇ ਆਪਣੇ ਬਿਆਨ ਵਿੱਚ ਕਿਹਾ ਕਿ ਇਹ ਸਾਰੀ ਅਟੈਚਡ ਪ੍ਰਾਪਰਟੀਆਂ ਜੋ ਹੈਗੀਆਂ ਨੇ, ਉਹ ਪ੍ਰੋਸੀਡਸ ਆਫ ਕ੍ਰਾਈਮ ਨੇ। ਇਹਦਾ ਮਤਲਬ ਹੈ ਵੀ ਪੀਐਮਐਲਏ ਕਾਨੂੰਨ ਦੇ ਤਹਿਤ ਇਲੀਗਲ ਕਮਾਈ ਵਿੱਚ ਆ ਜਾਂਦੀਆਂ ਨੇ। ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਬਾਰੇ ਵੀ ਤੁਹਾਨੂੰ ਦੱਸ ਦਈਏ ਵੀ ਬੀਤੀ ਤਰੀਕ ਛੇ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਈਡੀ ਵੱਲੋਂ ਗਿਆਰਾਂ ਪੁਆਇੰਟ ਚੌਦਾਂ ਕਰੋੜ ਦੀ ਸੰਪਤੀਆਂ ਬਰਾਮਦ ਕਰ ਲਿੱਤੀਆਂ ਗਈਆਂ ਸੀ। ਇਹ ਸੰਪਤੀਆਂ ਜੋ ਹੈ ਉਹ ਕ੍ਰਿਕਟ ਦੇ ਵੱਡੇ ਖਿਡਾਰੀ ਸ਼ਿਖਰ ਧਵਨ ਤੇ ਸੁਰੇਸ਼ ਰਾਇਨਾ ਦੀ ਦੱਸੀਆਂ ਗਈਆਂ ਸੀ। ਸਾਰੇ ਸੈਲੀਬ੍ਰਿਟੀਜ਼ ਜੋ ਹੈ, ਇਹਨਾਂ ਨੂੰ ਪਹਿਲਾਂ ਹੀ ਈਡੀ ਵੱਲੋਂ ਪੁੱਛਗਿੱਛ ਲਈ ਬੁਲਾਇਆ ਜਾ ਚੁੱਕਾ ਹੈ। ਇਸ ਤਰ੍ਹਾਂ illegal betting app one X bet ਜਿਹੋ ਜਿਹਾ ਐਪ, ਇਹਦੇ ਨਾਲ ਜੁੜੇ ਮਨੀ ਲਾਂਡਰਿੰਗ ਕੇਸ ਵਿੱਚ ਈਡੀ ਦੀ ਕਾਰਵਾਈ ਲਗਾਤਾਰ ਵੱਧ ਰਹੀ ਹੈ ਤੇ ਅਗਲੇ ਦਿਨਾਂ ਵਿੱਚ ਹੋਰ ਖੁਲਾਸੇ ਹੋਣ ਦੀ ਸੰਭਾਵਨਾ ਵੀ ਜਤਾਈ ਜਾ ਰਹੀ ਹੈ। ਇਹੋ ਜਿਹੇ ਹੋਰ ਮੁੱਦਿਆਂ ਲਈ ਦੇਖਦੇ ਰਹੋ ਜੀ ਗਲੋਬਲ ਪੰਜਾਬ ਟੀਵੀ।